MALWA M H T V ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਗਰੂਪ ਸਿੰਘ ਮਠਾੜੂ। ਬਾਘਾ ਪੁਰਾਣਾ ਹਲਕਾ ਦਾ ਪਿੰਡ ਸੇਖਾ ਕਲਾਂ ਪਹੁੰਚੇ ਹਾਂ, ਜਿੱਥੇ ਕਣਕਾਂ ਦਾ ਸੀਜ਼ਨ ਸਿਰ ਤੇ ਹੈ ਔਰ ਕਣਕਾਂ ਦੇ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਜਿਹੜਾ ਮੁੜ ਕੇ ਕੋਈ ਚੀਜ਼ ਹੱਥ ਨਹੀਂ ਪੈਂਦੀ, ਕਿਉਂਕਿ ਪਿੰਡਾਂ ਦੇ ਵਿੱਚ ਵੱਡੇ ਖਰਚ ਅਨੇਕਾਂ ਚੀਜ਼ਾਂ ਤੇ ਕੀਤੇ ਜਾਂਦੇ ਆ, ਪਰ ਕਈ ਵਾਰੀ ਉਹ ਚੀਜ਼ਾਂ ਜਿਹੜੀਆਂ ਹਰ ਸਮੇਂ ਲੋੜ ਹੁੰਦੀ ਹੈ, ਉਹਨਾਂ ਚੀਜ਼ਾਂ ਦੀ ਲੋੜ ਵਾਸਤੇ ਕਈ ਵਾਰੀ ਜਿਹੜੇ ਪਿੰਡ ਦੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਪਰ ਪਿੰਡ ਸੇਖਾ ਕਲਾਂ ਦੀ ਪੰਚਾਇਤ ਵੱਲੋਂ ਇੱਕ ਜਿਹੜਾ ਵਧੀਆ ਫੈਸਲਾ ਜਿਹੜਾ ਇੱਕ ਲੈ ਕੇ ਆਂਦਾ, ਕਿਉਂਕਿ ਪਿੰਡ ਦੀ ਪੰਚਾਇਤ ਨੂੰ ਜੇ ਇਹ ਕਿਹਾ ਜਾਵੇ, ਕਿਉਂਕਿ ਇੱਕ ਵਿਧਾਨ ਸਭਾ ਜਿਸ ਤਰ੍ਹਾਂ ਆਪਣੇ ਪੰਜਾਬ ਸਰਕਾਰ ਦੇ ਵਿੱਚ ਫੈਸਲਾ ਲੈਂਦੀ ਹੈ, ਉਸੇ ਤਰ੍ਹਾਂ ਪਿੰਡ ਦੀ ਪੰਚਾਇਤ ਵੀ ਇੱਕ ਸਰਕਾਰ ਹੁੰਦੀ ਹੈ ਅਤੇ ਉਹ ਸਰਕਾਰ ਦੇ ਵਿੱਚ ਮਤੇ ਲਿਆਂਦੇ ਜਾਂਦੇ ਹੈ। ਉਸ ਮਤੇ ਨੂੰ ਮੈਨੂੰ ਇਹ ਲੱਗਦਾ ਕਿ ਪਿੰਡ ਦੇ ਬਹੁਤੇ ਲੋਕਾਂ ਨੇ ਜਿਹੜੇ ਮਤੇ ਅੱਜ ਲੈ ਕੇ ਆਂਦੇ ਹੈ ਉਹਨੂੰ ਸ਼ਲਾਘਾਯੋਗ ਵੀ ਦੱਸਿਆ ਅਤੇ ਉਸ ਮਤੇ 'ਤੇ ਅੱਜ ਸਹਿਮਤੀ ਵੀ ਦਿੱਤੀ ਹੈ। ਕਿਹੜੇ ਮਤੇ ਲੈ ਕੇ ਆਂਦੇ ਨੇ, ਕੀ ਅੱਜ ਜਿਹੜਾ ਫੈਸਲਾ ਲਿਆ ਗਿਆ? ਸਰਪੰਚ ਦਰਸ਼ਨ ਸਿੰਘ ਸੋਹੀ ਸਾਡੇ ਨਾਲ ਨੇ। ਸੋਹੀ ਸਾਹਿਬ, ਕਿਹੜੇ ਫੈਸਲੇ ਅੱਜ ਜਿਹੜੇ ਪੰਚਾਇਤ ਨੇ ਲਏ ਅਤੇ ਪਿੰਡ ਦੇ ਜਿਹੜੇ ਨਗਰ ਦੇ ਲੋਕ ਵੀ ਪਹੁੰਚੇ ਹੈ, ਪੰਚਾਇਤ ਦੇ ਮੈਂਬਰ ਵੀ ਪਹੁੰਚੇ ਹੈ, ਜਿਹੜਾ ਕੀ ਫੈਸਲਾ ਅੱਜ ਲਿਆ ਗਿਆ?
ਪਹਿਲਾਂ ਤਾਂ ਮਠਾੜੂ ਸਾਹਿਬ ਤੁਹਾਡਾ ਧੰਨਵਾਦ ਸਾਡੇ ਪਿੰਡ ਆਉਣ ਤੇ, ਤੇ ਦੂਜਾ ਧੰਨਵਾਦ ਸਾਡੇ ਪਿੰਡ ਦੇ ਤੇ ਪਤਵੰਤੇ ਸੱਜਣ, ਨਗਰ ਨਿਵਾਸੀ, ਐਨ ਆਰ I ਵੀਰ, ਧੰਨ ਧੰਨ ਬਾਬਾ ਰੁਖੜਦਾਸ ਕਮੇਟੀ ਦੇ ਪ੍ਰਬੰਧਕ ਤੇ ਸਾਰੇ ਮੇਰੇ ਵੱਡੇ ਛੋਟੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦਿਲੋਂ ਸੱਦੇ ਦੇ ਤੇ ਦਿਲੋਂ ਆਏ ਆ। ਅਸੀਂ ਮਤੇ ਪਾਏ ਆ ਜੀ ਅੱਜ। ਇੱਕ ਤਾਂ ਆਪਾਂ ਅੱਗ ਬੁਝਾਉਣ ਵਾਲੇ ਵਾਸਤੇ ਨਾ ਟੈਂਕੀ ਲੈ ਕੇ ਆਉਣੀ ਆ ਜਿਹੜੀ ਪੰਦਰਾਂ ਹਜ਼ਾਰ ਲੀਟਰ ਦੀ ਆਉਂਦੀ ਆ, ਇੰਜਣ ਲਾ ਕੇ, ਪੰਪ ਲਾ ਕੇ, ਕਿਉਂਕਿ ਫਸਲ ਦਾ ਨੁਕਸਾਨ ਕਾਫੀ ਹੁੰਦਾ ਜਦੋਂ ਅੱਗ ਲੱਗਦੀ ਆ। ਇਹ ਸਾਡੇ ਪਿੰਡ ਹੈ ਨਹੀਂ ਗੀ। ਦੂਜੀ ਅਸੀਂ ਹੈਗੀ ਆ ਐਂਬੂਲੈਂਸ ਲਿਆਉਣੀ ਆ। ਐਂਬੂਲੈਂਸ 'ਤੇ ਇਹਦੇ ਆ ਹੈਗੇ ਦੋ ਮਤੇ ਪਾਏ ਅਸੀਂ ਇਹਦੇ ਵਾਸਤੇ। ਐਂਬੂਲੈਂਸ ਹੋ ਗਈ, ਅਸੀਂ ਵੀ ਦੋ ਸੌ ਰੁਪਈਆ ਪ੍ਰਤੀ ਕਿੱਲੇ ਨੂੰ ਲਾਇਆ।
ਹੂੰ।
ਦੋ ਸੌ ਰੁਪਈਆ ਪ੍ਰਤੀ ਕਿੱਲੇ ਨੂੰ, ਪੰਜ ਹਜ਼ਾਰ ਰੁਪਈਆ ਜਿਹੜਾ ਮੌਜੂਦਾ ਮੈਂਬਰ ਆ,
ਹੂੰ।
ਪੰਜ ਸੌ ਰੁਪਈਆ ਹੈਗਾ ਵੀ ਜਿਹੜੇ ਬੀ ਸੀ ਬੀ ਸੀ ਘਰ ਆ, ਸੌ ਰੁਪਈਆ ਜਿਵੇਂ ਮਜ਼੍ਹਬੀ ਸਿੱਖ ਐਸ ਸੀ ਘਰ ਆ ਜੀ, ਪੰਜ ਸੌ ਰੁਪਈਆ ਦੁਕਾਨਦਾਰ ਨੂੰ, ਅਤੇ ਇੱਕ ਲੱਖ ਰੁਪਈਆ ਬਾਬਾ ਰੁਖੜਦਾਸ ਕਮੇਟੀ ਦੇਊਗੀ ਇੱਕ ਲੱਖ ਰੁਪਈਆ ਬਾਬਾ ਵਿਕਰਮਜੀਤ ਸਿੰਘ ਜੀ ਦੇਣਗੇ ਯੂਕੇ ਵਾਲੇ, ਪੰਜਾਹ ਹਜ਼ਾਰ ਰੁਪਈਆ ਸੁੱਖਾ ਕੈਨੇਡੀਅਨ ਦਊਗਾ ਬਾਈ ਆਪਣਾ, ਪੰਦਰਾਂ ਹਜ਼ਾਰ ਰੁਪਈਆ ਮੇਰੇ ਵੱਲੋਂ ਸਰਪੰਚ ਦਰਸ਼ਨ ਸਿੰਘ ਵੱਲੋਂ, ਅਤੇ ਪੱਚੀ ਸੌ ਰੁਪਈਆ ਜੀਤਾ ਨਿਹੰਗ ਆਪਣੇ ਬਾਬਾ ਸਬਜ਼ੀ ਵਾਲਾ।
ਹੂੰ। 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 ਜੀ। ਹੂੰ। ਹੂੰ।
ਬਾਕੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਇਹ ਵੀ ਕਾਹਦੇ ਕਾਹਦੇ ਪੈਸੇ ਕਿੰਨੇ ਦਿੰਦੇ ਆ, ਸਾਰਾ ਕੁਛ ਦੇਵਾਂਗੇ। ਇੱਕ ਜਿਹੜੀ ਜ਼ਰੂਰੀ ਗੱਲ ਸੀ ਨਾ ਆਪਣੀ ਇਹ ਵੀ ਆਪਾਂ ਇਹਦੀ ਕਮੇਟੀ ਬਣਾਉਣੀ ਬਾਈ।
ਹੂੰ।
ਸਾਰੀਆਂ ਪਾਰਟੀਆਂ ਦੇ ਦੋ ਦੋ ਬੰਦੇ ਲਵਾਂਗੇ, ਚਾਹੇ ਉਹ ਆਪ ਵਾਲੇ ਆ, ਕਾਂਗਰਸੀ ਆ, ਅਕਾਲੀ ਆ, ਬੀਜੇਪੀ ਆ, ਸਾਨੂੰ ਕਿਸੇ ਪਾਰਟੀ ਨਾਲ ਕੋਈ ਇਤਰਾਜ਼ ਨਹੀਂ, ਅਸੀਂ ਪਿੰਡ ਵਾਸਤੇ ਕੰਮ ਕਰਨਾ। ਸਾਰੀਆਂ ਜਾਤਾਂ ਦੇ ਅਸੀਂ ਬੰਦੇ ਲਵਾਂਗੇ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਕੋਈ ਹੋਵੇ। ਇਹ ਕਮੇਟੀ ਪੰਚਾਇਤ ਦੇ ਸਹਿਯੋਗ ਨਾਲ ਚੱਲੂਗੀ। ਐਂਬੂਲੈਂਸ ਦੀ ਵੀ ਇਹ ਦੇਖ ਰੇਖ ਕਰੂਗੀ ਤੇ ਪਾਣੀ ਵਾਲੀ ਟੈਂਕੀ ਦੀ ਵੀ, ਤੇ ਟੂਰਨਾਮੈਂਟ ਕਮੇਟੀ ਵੀ ਇਹੀ ਚਲਾਊਗੀ, ਵੀ ਟੂਰਨਾਮੈਂਟ ਵੀ ਇਹੀ ਕਰਾਇਆ ਕਰੂਗੀ। ਆਪਾਂ ਪਿਛਲੇ ਗਰੁੱਪ 'ਚ ਬੋਲਿਆ ਸੀ ਵੀ ਆਪਾਂ ਟੂਰਨਾਮੈਂਟ ਵਾਸਤੇ ਪੈਸੇ ਨਾ ਦਿਓ ਤੇ ਤੁਸੀਂ ਇੱਧਰ ਦਿਓ। ਇਹ ਨਹੀਂ ਗੱਲ ਵੀ ਆਪਾਂ ਟੂਰਨਾਮੈਂਟ ਬੰਦ ਕਰਨੇ, ਟੂਰਨਾਮੈਂਟ ਆਪਾਂ ਨੋਰਮਲ ਕਰਾਉਣਾ, ਵੀ ਇਹ ਨਹੀਂ ਕਿਸੇ ਨੂੰ ਆਪਾਂ ਪੰਜਾਹ ਹਜ਼ਾਰ ਰੁਪਇਆ ਕਿਰਾਇਆ ਦੇਣਾ, ਕਿਸੇ ਨੂੰ ਲੱਖ ਦੇਣਾ, ਉਹ ਆਪਾਂ ਦਸ ਦੇ ਅੱਗੇ, ਪੰਜ ਦੇ ਅੱਗੇ। ਟੂਰਨਾਮੈਂਟ ਹੋਊਗਾ, ਵਾਲੀਬਾਲ ਦਾ ਵੀ ਹੋਇਆ ਕਰੂਗਾ, ਕ੍ਰਿਕਟ ਦਾ ਵੀ ਹੋਇਆ ਕਰੂਗਾ, ਕਬੱਡੀ ਦਾ ਵੀ ਹੋਇਆ ਕਰੂਗਾ। ਪਰ ਇੱਕ ਬੇਨਤੀ ਜ਼ਰੂਰ ਆ ਇਹ ਵੀ ਆਪਾਂ ਟੂਰਨਾਮੈਂਟ ਇੱਕ ਹੀ ਕਰਾਉਣਾ ਪਿੰਡ 'ਚ, ਅਸੀਂ ਨਹੀਂ ਵਾਰੀ ਵਾਰੀ ਕਰਾਉਣਾ। ਅਸੀਂ ਪਿੰਡ ਨੂੰ ਪਾਰਟੀ ਤੋਂ ਬਾਹਰ ਕੱਢਣਾ, ਪਾਰਟੀ ਬਾਹਰ ਹੋਊਗੀ। ਸਾਡਾ ਇੱਥੇ ਪਿੰਡ ਆ ਸਿੱਖ ਆ ਇਹ, ਵੀ ਅਸੀਂ ਕਿਸੇ ਪਾਰਟੀ ਤੋਂ ਨਹੀਂ, ਇਹ ਨਹੀਂ ਕਹਿਣਾ ਵੀ ਅਸੀਂ ਪਿੰਡ 'ਚ ਵਿਤਕਰਾ ਨਹੀਂ ਵਧਾਉਣਾ, ਅਸੀਂ ਜੋੜਨੇ ਆ ਇਹ। ਦੂਜੀ ਗੱਲ ਹੈਗੀ ਆ ਟੂਰਨਾਮੈਂਟ, ਜਿਵੇਂ ਅਸੀਂ ਕਮੇਟੀ ਆ, ਉਹ ਵੀ ਟੂਰਨਾਮੈਂਟ ਆਪਾਂ ਬੋਲਤਾ, ਟੂਰਨਾਮੈਂਟ ਕਮੇਟੀ ਵੀ ਇਹੀ ਕੰਮ ਕਰੂ, ਇਹੀ ਕਮੇਟੀ ਸਾਰਾ ਕੰਮ ਕਰੂਗੀ, ਵੀ ਦੇਖ ਰੇਖ ਇਹਦੀ ਕਰੂਗੀ, ਪਾਣੀ ਵਾਲੀ ਟੈਂਕੀ ਦੀ ਹੋਗੀ, ਐਂਬੂਲੈਂਸ ਦੀ ਹੋਗੀ ਤੇ ਟੂਰਨਾਮੈਂਟ, ਤਿੰਨੇ ਕੰਮ ਇਹ ਕਮੇਟੀ।
ਕਿੰਨੀ ਕਿੰਨੀ ਸਰਪੰਚ ਸਾਹਿਬ, ਕਿੰਨੀ ਜ਼ਮੀਨ ਕਿੰਨੀ ਹੈ ਇਸ ਪਿੰਡ ਦੇ ਵਿੱਚ, ਕਿੰਨੇ ਪੈਸੇ ਇਕੱਠੇ ਹੋਣ ਦੀ ਸੰਭਾਵਨਾ ਹੈ?
ਚਾਰ ਹਜ਼ਾਰ ਕਿੱਲਾ ਹੈਗਾ ਲਗਭਗ, ਤੇ ਜੇ ਦੋ ਸੌ ਰੁਪਏ ਦੇ ਹਿਸਾਬ ਨਾਲ ਅੱਠ ਲੱਖ ਰੁਪਇਆ ਹੋ ਜਾਊਗਾ ਜੀ ਇਕੱਠਾ।
ਕੀ ਸਰਕਾਰ ਵੱਲੋਂ ਇਹ- ਇਹੋ ਜਿਹੇ ਕਾਰਜਾਂ ਵਾਸਤੇ ਕੋਈ ਅ, ਜਿਹੜੀ ਹੈਗੀ ਗ੍ਰਾਂਟ ਜਾਂ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ?
ਨਹੀਂ, ਸਾਨੂੰ ਨਹੀਂ ਕੋਈ ਵੀ, ਅਸੀਂ ਪੁੱਛਿਆ ਸੀ, ਨਹੀਂ, ਆਪਾਂ ਨੂੰ ਜ਼ਰੂਰੀ ਆ, ਲੋੜ ਆ ਇਸ ਚੀਜ਼ ਦੀ, ਫਿਰ ਇਹ ਪਿੰਡ ਦੇ ਵਾਸਤੇ ਪਿੰਡੋਂ ਇਕੱਠੇ ਕਰਾਂਗੇ।
ਮੈਂਬਰ ਮੈਂਬਰ ਪਾਰਲੀਮੈਂਟ ਵੱਲੋਂ ਕੋਈ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਆਹ ਜਿਹੜੀ ਤੁਸੀਂ ਕਹਿ ਰਹੇ ਹੈ ਅ, ਅੱਗ ਬੁਝਾਉਣ ਵਾਸਤੇ ਆਪਾਂ ਬਣਾਉਣਾ ਸਿਸਟਮ, ਕੀ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੁਛ ਨਹੀਂ ਦਿੱਤਾ ਜਾਂਦਾ?
ਪਾਣੀ ਵਾਲੀ ਟੈਂਕੀ ਅਸੀਂ ਦੋ ਮਤੇ ਪਾ ਕੇ ਦੇ ਤੇ ਬਈ, ਉਹਨਾਂ ਨੇ ਦੋ ਫੰਡ ਰਿਲੀਵ ਕਰਤੇ ਆ, ਸਾਡੇ ਪਿੰਡ ਨੂੰ ਹਜੇ ਕੁਛ ਨਹੀਂ ਆਇਆ।
ਹੂੰ ਹੂੰ ਹੂੰ
ਕੋਈ ਨਹੀਂ, ਛੱਡਦੇ ਨਹੀਂ ਅਸੀਂ, ਉਹ ਤੋਂ ਵੀ ਲੈ ਲਾਂਗੇ।
ਵੱਡਾ ਜ਼ੋਰ ਲੱਗਾ ਸੀ ਸੇਖਾ ਕਲਾਂ ਦਾ।
ਮੈਂ ਨਹੀਂ ਨਹੀਂ ਮੈਂ ਅਸੀਂ ਛੱਡਦੇ, ਅਸੀਂ ਛੱਡਣਾ, ਅਸੀਂ ਕੋਈ ਲੀਡਰ ਨਹੀਂ ਛੱਡਣਾ ਪੈਸੇ ਲੈਣ ਨਾਲੋਂ। ਸਾਡੇ ਪਿੰਡ ਵਾਸਤੇ ਪੈਸੇ ਆਉਣੇ ਚਾਹੀਦੇ, ਸਾਨੂੰ ਜਿੱਥੇ ਮਰਜ਼ੀ ਜਾਣਾ ਪਵੇ ਤਿਆਰ ਆ।
ਅ, ਇੱਕ ਜਿਹੜਾ ਹੈਗਾ ਅੱਜ ਦੀ ਅ, ਜਿਹੜੀ ਤੁਹਾਡੀ ਇਹ ਪ੍ਰਕਿਰਿਆ ਚੱਲ ਰਹੀ ਸੀ, ਇਹਦੇ ਵਿੱਚ ਨਾ ਜਿਵੇਂ ਤੁਸੀਂ ਪਹਿਲਾਂ ਬੋਲਤਾ ਸੀਗਾ ਕਿ ਜਿਹੜੇ ਟੂਰਨਾਮੈਂਟਾਂ ਵਾਸਤੇ ਫੰਡ ਨਹੀਂ ਦਿੱਤਾ ਜਾਣਾ, ਉਹਦੇ 'ਤੇ ਇਤਰਾਜ਼ ਵੀ ਲੱਗਿਆ ਸੀਗਾ ਕਿ ਜਿਹੜੇ ਅ, ਕਿਉਂਕਿ ਜਿਹੜਾ ਸੇਖਾ ਕਲਾਂ ਨਗਰ ਹੈ, ਜਦੋਂ ਹਰਜੀਤ ਬਰਾੜ ਅ, ਬਾਜਾ ਖਾਨਾ ਦੀ ਗੱਲ ਤੁਰਦੀ ਤੇ ਨਾਲ ਕੇਵਲ ਸੇਖਾ ਦੀ ਗੱਲ ਵੀ ਤੁਰਦੀ ਹੈ, ਤੇ ਉਹਦੇ 'ਤੇ ਅ, ਜਿਹੜੇ ਕੁਛ ਬੰਦਿਆਂ ਨੇ ਇਤਰਾਜ਼ ਜਿਹੜਾ ਮੇਰੇ ਰਾਹੀਂ ਅ, ਲਾਇਆ ਸੀਗਾ, ਕਿਉਂਕਿ ਜੇ ਸੇਖਾ ਕਲਾਂ ਦਾ ਕੇਵਲ ਸਿੰਘ ਸੇਖਾ ਦਾ ਨਾਮ ਹੈ ਪੂਰੇ ਵਰਲਡ ਦੇ ਵਿੱਚ ਚੱਲਦਾ, ਜੇ ਇੱਥੇ ਟੂਰਨਾਮੈਂਟਾਂ ਨੂੰ ਆਪਾਂ ਫੰਡ ਨਹੀਂ ਦਿੰਦੇ ਜਾਂ ਬੰਦ ਕਰ ਦਿੱਤੇ ਜਾਂਦੇ, ਉਹ ਤੁਸੀਂ ਵੈਸੇ ਪਹਿਲਾਂ ਹੀ ਕਲੀਅਰ ਕਰਤੀ ਗੱਲ ਵੀ ਜਿਹੜਾ ਉਹ ਛੋਟੇ ਪੱਧਰ 'ਤੇ ਅ, ਕੀਤਾ ਜਾਊਗਾ। ਜਿਹੜੇ ਛੋਟੇ ਪੱਧਰ 'ਤੇ ਜੇ ਆਪਾਂ ਅ, ਨਹੀਂ ਕਰਦੇ ਸੀ ਤਾਂ ਉਹ ਕਿਤੇ ਨਾ ਕਿਤੇ ਜਾ ਕੇ ਜਿਵੇਂ ਅ, ਸਰਕਾਰ ਦਾ ਅ, ਵੀ ਇੱਕ ਥਾਈ ਹੈ ਕਿ ਆਪਾਂ ਜਿਹੜੇ ਨੌਜਵਾਨਾਂ ਨੂੰ ਅ, ਨਸ਼ਿਆਂ ਤੋਂ ਮੋੜਨਾ ਤਾਂ ਇੱਕੋ ਇੱਕ ਰਸਤਾ ਹੈ ਵੀ ਉਹਨਾਂ ਨੂੰ ਆਪਾਂ ਖੇਡਾਂ ਵੱਲ ਲਾ ਦਈਏ। ਕੀ ਕਹੋਗੇ?
ਆਪਾਂ ਨਾ ਕਹਿ ਬੈਠੇ ਵੀ ਛੋਟਾ, ਵੀ ਉਹ ਐਂ ਵੀ ਨਹੀਂ ਵੀ ਜਮਾਂ ਹੀ ਛੋਟਾ ਹੋਊਗਾ। ਸਾਡੇ ਮੈਂ ਵੀ ਕਬੱਡੀ ਨੂੰ ਬਾਰਾਂ ਤੇਰਾਂ ਸਾਲ ਦਿੱਤੇ ਆ। ਮੇਰੇ ਦਿਲ ਦੀ ਤਮੰਨਾ ਵੀ ਆਪਾਂ ਚਾਹੇ ਉਹ ਬੱਤੀ ਕਿੱਲੋ, ਅਠਤਾਲੀ ਕਿੱਲੋ, ਬਵੰਜਾ, ਪੰਜਾਹ, ਸੱਠ ਜਿੰਨੀ ਹੁੰਦੀ, ਸੱਤਰ, ਪਝੱਤਰ ਓਪਨ, ਬੱਤੀ ਤੋਂ ਲੈ ਕੇ ਜਾਂਦੀ ਓਪਨ ਤੱਕ ਅਸੀਂ ਨਰੋਲ ਕਰਾਉਣੀ, ਪਿੰਡ ਨਰੋਲ। ਕਹਿਣ ਦਾ ਭਾਵ ਵੀ ਇੱਕੋ ਪਿੰਡ ਦੇ ਬੰਦੇ ਵਧੀਆ ਕਿਰਾਇਆ ਦੇ ਕੇ, ਵਧੀਆ ਉਹਨਾਂ ਦਾ ਆਪਾਂ ਨੂੰ ਮੰਨ ਲਓ ਇਨਾਮ ਰੱਖ ਕੇ, ਵਧੀਆ ਉਹਨਾਂ ਨੂੰ ਬੈਸਟਾਂ ਵਾਸਤੇ ਰੱਖ ਕੇ ਕਰਾਵਾਂਗੇ। ਅਤੇ ਜਦੋਂ ਟੂਰਨਾਮੈਂਟ ਦੇ ਦਿਨ ਆਏ, ਇਹੀ ਜਿਹੜੇ ਮੰਨ ਲਓ ਤੁਹਾਨੂੰ ਕਹਿੰਦੇ ਵੀ ਟੂਰਨਾਮੈਂਟ ਨਹੀਂ ਸੀ ਹੋਣਾ ਚਾਹੀਦਾ, ਉਹਨਾਂ ਨੇ ਕਹਿਣਾ ਸੀ ਆਹ ਟੂਰਨਾਮੈਂਟ ਪੂਰਾ ਵਧੀਆ ਹੋਇਆ। ਇਸ ਚੀਜ਼ ਦੀ ਅਸੀਂ ਗਰੰਟੀ ਲੈਂਦੇ ਹਾਂ। ਟੂਰਨਾਮੈਂਟ ਨੂੰ ਨਹੀਂ ਪਿੱਛੇ ਛੱਡਦੇ, ਕਿਉਂਕਿ ਸਾਡੇ ਪਿੰਡ ਦੀ ਆਪਦੀਆਂ ਵਧੀਆ ਟੀਮਾਂ। ਚੱਲ ਥੋੜ੍ਹਾ ਜਿਹਾ ਗੰਧਾਲ ਚਾਲ ਜੀ ਪੈ ਗਈ ਸੀ, ਉਹ ਅਲੱਗ ਗੱਲ ਆ, ਪਰ ਟੂਰਨਾਮੈਂਟ ਵਧੀਆ ਹੋਊਗਾ, ਸਾਰੇ ਵਧੀਆ ਹੋਣਗੇ। ਕ੍ਰਿਕਟ, ਵਾਲੀਬਾਲ ਅਤੇ ਕਬੱਡੀ ਤਿੰਨ ਹੀ ਗੇਮਾਂ ਸਾਡੇ ਹੁੰਦੀਆਂ, ਤਿੰਨੇ ਹੋਣਗੀਆਂ, ਪੱਕਾ ਕਲੀਅਰ ਹੈ ਇਹ।
ਸੋ ਜਿਹੜਾ ਜਿਹੜੀ ਇੱਕ ਦੁਵਿਧਾ ਬਣ ਗਈ ਸੀ ਕਿ ਟੂਰਨਾਮੈਂਟ ਵਾਸਤੇ ਇੱਥੇ ਫੰਡ ਨਹੀਂ ਹੋਣਾ ਜਾਂ ਟੂਰਨਾਮੈਂਟ ਨਹੀਂ ਹੋਣਾ, ਉਹਦੇ ਬਾਰੇ ਜਿਹੜੇ ਸਰਪੰਚ ਸਾਹਿਬ ਨੇ ਜਿਹੜੇ ਆਪਣੀ ਗੱਲ ਕਲੀਅਰ ਕਰਤੀ ਕਿ ਟੂਰਨਾਮੈਂਟ ਵੀ ਹੋਣ ਔਰ ਵਧੀਆ ਤਰੀਕੇ ਦੇ ਨਾਲ ਕਰਵਾਏ ਜਾਣਗੇ। ਸਾਬਕਾ ਸੈਨਿਕ ਸਾਡੇ ਨਾਲ ਨੇ ਧਾਲੀਵਾਲ ਸਾਹਿਬ। ਧਾਲੀਵਾਲ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਫੈਸਲਾ ਹੋਇਆ? ਕੀ ਲੱਗਦਾ ਜਿਹੜੇ ਜਿਹੜੇ ਫੰਡ ਜਿਹੜੇ ਜ਼ਮੀਨਾਂ ਵਾਸਤੇ ਰੱਖੇ ਗਏ ਹੈ ਜਾਂ ਹੋਰ ਵੱਖ-ਵੱਖ ਮੁਲਾਜ਼ਮਾਂ ਵਾਸਤੇ ਰੱਖੇ ਗਏ, ਕੀ ਲੱਗਦਾ ਸਾਰਾ ਠੀਕ ਠਾਕ ਹੋਊ?
ਸਾਡੇ ਪਿੰਡ ਦੇ ਵਿੱਚ ਜੀ ਪਹਿਲਾਂ ਵੀ ਕਮੇਟੀ ਬਣੀ ਸੀਗੀ, ਸ਼ਮਸ਼ਾਨ ਘਾਟ ਕਮੇਟੀ। ਸਾਰੇ ਪਿੰਡ ਨੇ ਫੰਡ ਦਿੱਤਾ ਹੈ, ਕੋਈ ਬੰਦਾ ਹੈ ਨਹੀਂ ਵੀ ਜਿਹਨੇ ਨਾ ਦਿੱਤਾ ਹੋਵੇ। ਅਤੇ ਜਿੰਨੀ ਸਾਨੂੰ ਉਮੀਦ ਸੀਗੀ ਉਹ ਤੋਂ ਵੱਧ ਹੋਇਆ। ਤੁਸੀਂ ਉੱਥੇ ਜਾਂਦੇ ਰਹਿੰਦੇ, ਦੋ ਤਿੰਨ ਵਾਰੀ ਤੁਸੀਂ ਵੀਡੀਓ ਬਣਾਈ ਆ। ਸਹਿਯੋਗ ਤਾਂ ਸਾਰਾ ਪਿੰਡ ਕਰਦਾ ਹੈ। ਹੁਣ ਜਿਵੇਂ ਅਸੀਂ ਇਕੱਠੇ ਹੋਏ ਹਾਂ, ਜੇ ਕਮੇਟੀ ਬਣ ਬਣ ਜੂਗੀ ਤਾਂ ਅਤੇ ਹੋਰ ਵਧੀਆ ਹੋਊਗਾ। ਉਹ ਜੋ ਸਰਪੰਚ ਸਾਹਿਬ ਨੇ ਕਿਹਾ ਵੀ ਜਿਹੜੀ ਕਮੇਟੀ ਆ ਬਣਨੀ ਆ, ਸਾਰੇ ਕੰਮ ਇਹੀ ਕਰੂਗੀ, ਅਤੇ ਜੇ ਅਗਾਂਹ ਨੂੰ ਪੰਚਾਇਤ ਬਦਲਦੀ ਆ ਤਾਂ ਕਮੇਟੀ ਇਹੀ ਰਹੂਗੀ, ਸਹਿਯੋਗ ਪੰਚਾਇਤ ਦਿਆ ਕਰੂਗੀ। ਇਹ ਬਹੁਤ ਵਧੀਆ ਫੈਸਲਾ ਹੈ।
ਬਹੁਤ ਵਧੀਆ ਫੈਸਲਾ ਜੀ, ਅਸੀਂ ਤਾਂ ਬਹੁਤ ਖੁਸ਼ ਹਾਂ ਸਾਰੇ ਨਗਰ ਵਾਸਤੇ। ਸਾਡੇ ਪਿੰਡ ਨੂੰ ਇਹ ਚੀਜ਼ ਦੀ ਲੋੜ ਸੀ ਅਤੇ ਸਰਪੰਚ ਸਾਹਿਬ ਨੇ, ਸਾਰੀ ਪੰਚਾਇਤ ਨੇ, ਸਾਰੇ ਨਗਰ ਨੇ ਬਹੁਤ ਸੋਹਣਾ ਸਟੈਪ ਲਿਆ ਅਤੇ ਮੇਰਾ ਖਿਆਲ ਹੈ ਵੀ ਸਾਰੇ ਖੁਸ਼ ਹੋ ਕੇ ਪੈਸੇ ਦੇਣਗੇ। ਜਿਹੜੀ ਐਂਬੂਲੈਂਸ ਦੀ ਗੱਲ ਹੈ, ਐਂਬੂਲੈਂਸ ਵਾਸਤੇ ਅਸੀਂ ਤਿੰਨ ਡਰਾਈਵਰ ਹੋ ਗਏ ਜੀ ਨਿਸ਼ਕਾਮ ਸੇਵਾ। ਮੈਂ ਖੁਦ ਗੱਡੀ ਚਲਾਊਂਗਾ, ਕੋਈ ਪੈਸਾ ਨਹੀਂ ਲਊਂਗਾ। ਜਿੱਥੇ ਮੇਰੀ ਸੇਵਾ ਹੋਈ ਮੈਂ ਜਾਇਆ ਕਰੂੰਗਾ ਨਾਲ, ਐਂਬੂਲੈਂਸ ਮੈਂ ਚਲਾਊਂਗਾ, ਮੈਂ ਪੰਚਾਇਤ ਨੂੰ ਕਹਿ ਤਾ।
ਬਾਬਾ ਬਿਕਰਮਜੀਤ ਜੀ ਨੇ ਵੱਡਾ ਇੱਕ ਸ਼ਲਾਘਾਯੋਗ ਫੈਸਲਾ ਲਿਆ ਹੈ। ਬਾਬਾ ਰੁਖੜਦਾਸ ਕਮੇਟੀ ਨੇ, ਇੱਕ ਸਾਡੇ ਜਿਹੜੇ ਪੁਰਾਣੇ ਮਿੱਤਰ ਨੇ ਸੁੱਖਾ ਕੈਨੇਡੀਅਨ, ਉਹਨਾਂ ਵੱਲੋਂ ਵੀ ਵੱਡੇ ਯੋਗਦਾਨ ਵਾਲੇ ਜਿਹੜੇ ਹਰ ਸਮੇਂ ਜਿਹੜਾ ਇਸ ਜਿਹੜੇ ਸਾਂਝੇ ਕੰਮ ਹੁੰਦੇ ਉਹਨਾਂ ਦੇ ਵਿੱਚ ਯੋਗਦਾਨ ਪੈਂਦਾ, ਕੀ ਕਹੋਗੇ?
ਉਹਨਾਂ ਦਾ ਤਾਂ ਜੀ ਬਸ ਤੁਸੀਂ ਕਹਿ ਤਾ, ਤੇ ਸਿਰਾ ਹੀ ਹੈ। ਜੇ ਕਹਿ ਤਾ ਨਾ ਵੀ ਸੁੱਖੇ ਇੰਨਾ ਮੈਂ ਕਰਤਾ, ਉਹਨੇ ਕਹਿਣਾ ਠੀਕ ਹੈ ਚਾਚਾ ਜੀ ਕਰਤਾ, ਵਧੀਆ ਕਰਤਾ। ਆ ਪੰਜਾਹ ਹਜ਼ਾਰ ਅੱਜ ਮੈਂ ਬੋਲਤਾ ਹੈ ਵੀ ਸੁੱਖੇ ਵੱਲੋਂ ਦੇਵਾਂਗੇ, ਜਿਵੇਂ ਬਾਬਾ ਜੀ ਨੇ ਕਹਿ ਤਾ, ਬਾਬਾ ਰੁੱਖੜਦਾਸ ਕਮੇਟੀ ਹੈ, ਸਾਡਾ ਤਾਂ ਪਿੰਡ ਬਾਬਾ ਰੁੱਖੜਦਾਸ ਦੇ ਨਾਲ ਹੀ ਚੱਲਦਾ ਹੈ ਜਾਂ ਐਨ ਆਰ I ਵੀਰਾਂ ਨਾਲ ਚੱਲਦਾ। ਸੁੱਖਾ ਹੋਇਆ, ਬਾਬਾ ਜੀ ਹੋਏ, ਜਿੱਥੇ ਮਰਜ਼ੀ ਖੜਿਆ ਲਈਏ, ਕਿਤੇ ਵੀ ਨਾ ਦਾ ਜਵਾਬ ਨਹੀਂ ਆਇਆ ਗਿਆ। ਜਿੱਥੇ ਕਹਿ ਤਾ ਨਾ ਯੈਸ ਯੈਸ ਹੀ ਹੈ ਵੀ ਹਾਂ। ਜੇ ਅੱਜ ਮੈਂ ਪੰਜਾਹ ਕਹਿ ਤਾ, ਉਹਨੇ ਕਹਿਣਾ ਠੀਕ ਹੈ ਚਾਚਾ ਵਧੀਆ ਕਹਿ ਤਾ। ਉਹਨੇ ਇਹ ਨਹੀਂ ਕਹਿਣਾ ਤੂੰ ਵੱਧ ਕਹਿ ਤਾ, ਹੋ ਸਕਦਾ ਉਹ ਹੋਰ ਕਰ ਦੇਵੇ। ਜਾਣੀ ਮੈਂ ਅੱਜ ਇਕੱਠੇ ਹੋਏ ਸੀ ਇੱਥੇ, ਪੰਚਾਇਤ ਇਕੱਠੀ ਹੋਈ ਸੀ ਅਤੇ ਮੇਰੇ ਮਨ ਨੂੰ ਲੱਗਾ ਬਹੁਤ ਸੋਹਣਾ ਕੰਮ ਹੈ ਅਤੇ ਚਲੋ ਮੈਂ ਸੁੱਖੇ ਵੱਲੋਂ ਪੰਜਾਹ ਹਜ਼ਾਰ ਰੁਪਈਆ ਕਹਿ ਤਾ, ਸੁੱਖੇ ਨੂੰ ਮੈਂ ਕਹਿ ਦੂੰਗਾ। ਉਹ ਪੰਜਾਹ ਹਜ਼ਾਰ ਰੁਪਈਆ ਉਹਨੇ ਕਹਿਣਾ ਠੀਕ ਹੈ ਚਾਚਾ ਦੇ ਦੇ, ਵੀ ਆਹ ਨਹੀਂ ਕਹਿਣਾ ਵੀ ਨਹੀਂ।
ਸੋ ਗ੍ਰਾਮ ਪੰਚਾਇਤ ਜਿਹੜੇ ਪੰਚਾਇਤ ਮੈਂਬਰ ਵੀ ਇੱਥੇ ਮੌਜੂਦ ਨੇ, ਬਾਬਾ ਰੁਖੜਦਾਸ ਪ੍ਰਬੰਧਕ ਕਮੇਟੀ ਵੀ ਵਧਾਈ ਦੀ ਪਾਤਰ ਹੈ ਕਿਉਂਕਿ ਵੱਡੇ ਯੋਗਦਾਨ ਨੇ, ਐਨ ਆਰ ਆਈ ਵੀਰਾਂ ਵੱਲੋਂ ਵੀ ਵੱਡੇ ਯੋਗਦਾਨ ਆਏ ਨੇ। ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਸ਼ਲਾਘਾਯੋਗ ਜਿਹੜਾ ਕਾਰਜ ਹੈ ਪਿੰਡ ਸੇਖਾ ਕਲਾਂ ਦੇ ਵਿੱਚ ਵਿੱਢਿਆ ਗਿਆ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੈ ਪਿੰਡ ਪਿੰਡ ਜਿਹੜੀ ਹੋਣ ਦੀ ਲੋੜ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਜਦੋਂ ਕਿਤੇ ਕਣਕਾਂ ਦੇ ਉੱਤੇ ਸਮੱਸਿਆ ਪੈਂਦੀ ਹੈ ਤਾਂ ਉਦੋਂ ਫਿਰ ਜਲਦੀ ਜਿਹੜੀ ਇਹ ਦੂਰ ਐਂਬੂਲੈਂਸਾਂ ਵਗੈਰਾ ਜਾਂ ਜਿਹੜੇ ਹਾਦਸੇ ਵਾ ਵਾਪਰਦੇ ਉਹਨਾਂ ਦੇ ਐਂਬੂਲੈਂਸਾਂ ਦੂਰ ਹੁੰਦੀਆਂ, ਜਾਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੂਰੋਂ ਆਉਣ ਕਾਰਨ ਉਹ ਜਿਹੜੇ ਨੁਕਸਾਨ ਵੱਡੇ ਹੋ ਜਾਂਦੇ ਨੇ। ਸੋ ਪਿੰਡ ਪਿੰਡ ਜਿਹੜੇ ਅਜਿਹੇ ਫੈਸਲੇ ਲੈਣ ਦੀ ਵੱਡੀ ਲੋੜ ਹੈ।